ਤਬ ਹੋਏ ਗੁਰ ਕੀ ਖੁਸ਼ੀ ਵਿਸਾਲਾ।
ਸਾਧ ਸੰਗਤ ਜੀ, ਨਾਲ ਇਹ ਵੀ ਬਚਨ ਕਰ ਦਿੱਤਾ, ਕਹਿੰਦੇ ਤੁਸੀਂ ਇਹ ਸੇਵਾ ਕਰੋਗੇ ਨਾ, ਚੋਰ ਨੂੰ ਲੱਭ ਕੇ ਮੁਸ਼ਕਾਂ ਬੰਨ੍ਹ ਦਿਓਗੇ, ਸਾਡੇ ਕੋਲ ਭੇਜ ਦਿਓਗੇ, ਤੇ ਤੁਹਾਡੇ ਉੱਤੇ ਗੁਰੂ ਦੀ ਬੜੀ ਵੱਡੀ ਖੁਸ਼ੀ ਹੋਵੇਗੀ। ਅਸੀਂ ਵੀ ਜਦੋਂ ਕਹਿੰਦੇ ਨਾ ਕਿ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਨੇ, ਸੇਵਾ ਕਰਕੇ ਗੁਰੂ ਦੇ ਚਰਨਾਂ ਵਿੱਚ ਅਸੀਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਸਾਧ ਸੰਗਤ ਜੀ, ਗੁਰੂ ਦੇ ਸਿੱਖ ਦੌੜ ਦੌੜ ਕੇ ਸੇਵਾ ਕਰਦੇ ਆ। ਗੁਰੂ ਦੀਆਂ ਸੰਗਤਾਂ ਬੜੇ ਹਿਰਦੇ ਤੋਂ ਪਿਆਰ ਦੇ ਨਾਲ, ਨਿਸ਼ਚੇ ਦੇ ਨਾਲ ਸੇਵਾ ਕਰਦੀਆਂ ਨੇ। ਕਿਉਂ ਸੇਵਾ ਕਰਦੀਆਂ? ਕਿ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚੋਂ ਸਾਨੂੰ ਖੁਸ਼ੀਆਂ ਮਿਲਣਗੀਆਂ, ਸੁੱਖ ਮਿਲਣਗੇ, ਤਾਂ ਅਸੀਂ ਦੌੜ ਦੌੜ ਕੇ ਸੇਵਾ ਕਰਦੇ ਹਾਂ ਗੁਰੂ ਦੇ ਚਰਨਾਂ ਵਿੱਚ, ਕਿ ਬੜਾ ਵੱਡਾ ਭਾਰੀ ਫਲ ਮਿਲਦਾ ਹੈ ਸੇਵਾ ਕਰਨ ਦੇ ਨਾਲ। ਗੁਰ ਸੇਵਾ ਤੇ ਸੁੱਖ ਉਪਜੈ, ਫਿਰ ਦੁੱਖ ਨਾ ਲੱਗੇ ਆਏ, ਜੰਮਣ ਮਰਨਾ ਮਿਟ ਗਿਆ, ਕਾਲੈ ਕਾ ਕਿਛ ਨ ਬਸਾਏ। ਤੇ ਸੇਵਾ ਸਾਧ ਸੰਗਤ ਜੀ ਤਨ ਕਰਕੇ ਕੀਤੀ ਜਾਂਦੀ ਹੈ, ਸੇਵਾ ਧਨ ਕਰਕੇ ਕੀਤੀ ਜਾਂਦੀ ਹੈ, ਸੇਵਾ ਮਨ ਕਰਕੇ ਕੀਤੀ ਜਾਂਦੀ ਹੈ। ਤੇ ਕਿਸੇ ਲਿਖਾਰੀ ਨੇ ਬਹੁਤ ਸੋਹਣੀਆਂ ਸਤਰਾਂ ਲਿਖੀਆਂ, ਕਹਿਣ ਲੱਗੇ ਤਨ ਪਵਿੱਤਰ ਸੇਵਾ ਕਰੀਏ, ਧਨ ਪਵਿੱਤਰ ਕੀਏ ਦਾਨ, ਮਨ ਪਵਿੱਤਰ ਹਰੀ ਭਜਨ ਸੇ ਤ੍ਰਿਵਦ ਹੋਤ ਕਲਿਆਣ। ਕਹਿੰਦੇ ਤਨ ਦੇ ਨਾਲ ਸੇਵਾ ਕੀਤਿਆਂ ਤਨ ਪਵਿੱਤਰ ਹੋ ਜਾਂਦਾ ਏ। ਤੇ ਕਹਿੰਦੇ ਜਦੋਂ ਧਨ ਦੇ ਨਾਲ ਸੇਵਾ ਕਰਦੇ ਆ ਤੇ ਸਾਡੀ ਮਾਇਆ ਸਫਲੀ ਹੋ ਜਾਂਦੀ। ਉੱਦਾਂ ਵੀ ਮਾਇਆ ਬੜੇ ਲੋਕ ਬੜੇ ਪੁੱਠੇ ਕੰਮਾਂ ਵਿੱਚ ਲਾਉਂਦੇ ਆ, ਗਲਤ ਕੰਮਾਂ ਵਿੱਚ ਮਾਇਆ ਯੂਜ਼ ਕਰਦੇ ਆ। ਤੇ ਜਦੋਂ ਕਿਤੇ ਗੁਰੂ ਦੇ ਕਾਰਜਾਂ ਵਿੱਚ ਅਸੀਂ ਮਾਇਆ ਲਾ ਦਿੰਦੇ ਆ ਨਾ, ਉਹ ਮਾਇਆ ਵੀ ਸਫਲੀ ਹੋ ਜਾਂਦੀ ਹੈ। ਗੁਰੂ ਦੀ ਸੇਵਾ ਵਿੱਚ ਅਸੀਂ ਆਪਣਾ ਤਨ ਲਾਉਂਦੇ ਆ ਤੇ ਤਨ ਵੀ ਸਰੀਰ ਸਫਲਾ ਹੋ ਜਾਂਦਾ ਹੈ। ਤੇ ਜਦੋਂ ਮਨ ਕਰਕੇ ਜੁੜਦੇ ਆ ਬਾਣੀ ਵਿੱਚ, ਸੇਵਾ ਵਿੱਚ, ਤੇ ਮਨ ਜਿਹੜਾ ਹੈ ਨਾ ਇਹ ਵੀ ਪਵਿੱਤਰ ਹੋ ਜਾਂਦਾ ਹੈ। ਤੇ ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਬਚਨ ਕੀਤਾ ਸਾਰੀ ਸੰਗਤ ਨੂੰ, ਕਾਂਸ਼ੀ ਦੀ ਸੰਗਤ ਨੂੰ, ਕਿ ਭਾਈ ਗੁਰਦਾਸ ਜੀ ਦੀਆਂ ਮੁਸ਼ਕਾਂ ਬੰਨ੍ਹ ਕੇ ਤੇ ਉਹਨਾਂ ਨੂੰ ਕੈਦ ਕਰਕੇ ਤੇ ਸਾਡੇ ਕੋਲ ਭੇਜੋ, ਤੁਹਾਡੇ ਉੱਤੇ ਗੁਰੂ ਦੀਆਂ ਬੜੀਆਂ ਵੱਡੀਆਂ ਖੁਸ਼ੀਆਂ ਹੋਣਗੀਆਂ, ਤੁਹਾਨੂੰ ਖੁਸ਼ੀਆਂ ਮਿਲਣਗੀਆਂ।
ਖੋਜੋ ਚੋਰ ਪਠੋ ਤਤਕਾਲਾ।
ਇਸ ਪ੍ਰਕਾਰ ਤੁਸੀਂ ਕੋਈ ਦੇਰੀ ਨਾ ਲਾਓ, ਬੜੀ ਜਲਦੀ ਦੇ ਨਾਲ ਇਹ ਚੋਰ ਨੂੰ ਲੱਭ ਲਓ, ਚੋਰ ਨੂੰ ਲੱਭ ਕੇ ਤੇ ਸਾਡੇ ਕੋਲ ਭੇਜ ਦਿਓ।
ਲਿਖੇ ਲੈ ਹੁਕਮ ਨਾਵਾ ਤਬ ਗਇਓ।
ਇਹ ਗੁਰੂ ਸਾਹਿਬ ਜੀ ਨੇ ਹੁਕਮਨਾਮਾ ਲਿਖ ਦਿੱਤਾ ਤੇ ਉਹ ਮੇਵੜਾ ਸਿੱਖ ਲੈ ਕੇ ਗੁਰੂ ਜੀ ਦੇ ਕੋਲੋਂ ਹੁਕਮਨਾਮਾ ਤੇ ਕਾਂਸ਼ੀ ਨੂੰ ਗਿਆ ਹੈ।
ਕਾਂਸ਼ੀਪੁਰ ਮਹਿ ਪ੍ਰਾਪਤ ਭਇਓ।
ਤੇ ਸਾਧ ਸੰਗਤ ਜੀ, ਕਾਂਸ਼ੀ ਦੇ ਵਿੱਚ ਉਹ ਗੁਰੂ ਦਾ ਸਿੱਖ ਪਹੁੰਚ ਗਿਆ ਹੁਕਮਨਾਮਾ ਲੈ ਕੇ। ਕਾਂਸ਼ੀ ਨਗਰ ਉਹ ਹਰਕਾਰਾ ਉਹ ਪਹੁੰਚਿਆ ਹੈ।
ਸਭਾ।